Apne channel ਨਾਲ ਜੁੜੇ ਹੋਏ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਬਾਈ ਠੀਕ ਠਾਕ ਹੋ? ਇੱਕ ਨਾ ਬਈ ਆਪਾਂ ਝੋਨਾ ਲਾਇਆ ਇੱਕ ਸੌ ਇਕੱਤੀ ਹੋ ਗਏ ਇਹਨੂੰ ਪੰਜ ਛੇ ਦਿਨ ਲੱਗੇ ਨੂੰ, ਹਜੇ ਰੇਹ ਰੂ ਕੁਛ ਨਹੀਂ ਪਾਇਆ। ਬਹੁਤ ਵਧੀਆ ਚੱਲਣ 'ਚ ਇਹਦੀ ਦਿੱ- ਮਤਲਬ ਆਪਾਂ ਨੂੰ ਲੱਗਦਾ ਵੀ ਮੀਂਹ ਕਾਰਨ ਵੀ ਲਾ ਲਓ, ਕੁਛ ਮੌਸਮ ਵੀ ਲਾ ਲਓ, ਕੁਛ ਵੈਰਾਈਟੀ ਵੀ ਇਹੋ ਜਿਹੀ ਹੈ ਵੀ ਬਹੁਤ ਵਧੀਆ ਚੱਲਿਆ ਝੋਨਾ ਆਪਣਾ। ਪਰ ਇਸ ਵਾਰ ਝੋਨੇ ਦੇ ਵਿੱਚ ਜਿੱਥੇ ਚੰਗੇ ਪਾਣੀ ਹੈ, ਚੰਗੇ ਵਾਹਣ ਹੈ, ਆਹ ਤੁਹਾਨੂੰ ਮੈਂ ਦਿਖਾਉਣਾ ਜੀਵ, ਇਹ ਬਹੁਤ ਜ਼ਿਆਦਾ ਹੈ ਬਾਈ। ਪਤਾ ਨਹੀਂ ਇਹ ਹੈ ਕੀ ਹੈ, ਹੈ ਇਸ ਵਾਰ ਹੀ ਹੈ ਆਪਣੇ ਤਾਂ ਵੀ, ਪਹਿਲਾਂ ਤਾਂ ਕਦੇ ਨਹੀਂ ਇਹ ਦੇਖੇ ਹੈਗੇ ਝੋਨੇ ਦੇ ਵਿੱਚ। ਇੱਕ ਉਹ ਡੱਡੂ ਹੀ ਤੇ ਜ਼ਰੂਰ ਹੁੰਦਾ, ਡੱਡੂਆਂ ਦੇ ਬੱਚੇ ਜੀ, ਉਹ ਤਾਂ ਬਹੁਤ ਦੇਖੇ ਨੇ, ਪਰ ਆਹ ਨਹੀਂ ਕਦੇ ਦੇਖੇ ਬਾਈ, ਇੰਨੇ ਜ਼ਿਆਦੇ ਨੇ ਇਹ ਸਾਰੇ ਝੋਨੇ ਦੇ ਵਿੱਚ ਹੀ। ਤੇ ਜੇ ਕੋਈ ਵੀਰ ਦੇ ਧਿਆਨ 'ਚ ਹੈਗੀ ਹੈ ਗੱਲ ਤਾਂ ਜ਼ਰੂਰ ਦੱਸਿਓ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਜਾਨਵਰ ਜਾਂ ਕੀ ਹੈ। ਵੈਸੇ ਹੈ ਤਾਂ ਇਹ ਫਾਇਦੇਮੰਦ ਹੀ ਹੈ, ਕਿਉਂਕਿ ਜੇ ਕੋਈ ਸਿਉਂਖ ਵਗੈਰਾ ਪੈਂਦੀ ਹੈ ਜਿੱਥੇ ਕੋਈ ਦਾਹਾਂ ਉੱਪਰ ਆਉਂਦਾ ਕੋਈ, ਉਹਨੂੰ ਖਾਂਦੇ ਨੇ ਇਹ। ਤੇ ਆਪਣਾ ਵੀ ਅੰਦਾਜ਼ਾ ਹੀ ਹੈ, ਪਰ ਜੇ ਕਿਸੇ ਵੀਰ ਨੂੰ ਪਤਾ ਹੈ ਤਾਂ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।